ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਗ੍ਰੰਥ ਸਾਹਿਬ ਦਸਮ ਗ੍ਰੰਥ ਮਹਾਰਾਜ। ਨਮੋ ਮਾਤਾ ਸਾਹਿਬ ਦੇਵਾ, ਦਸ਼ਮੇਸ਼ ਪਿਤਾ ਜੀਓ। ਸੋ ਸਤਿਗੁਰੂ ਕੇ ਪਿਆਰਿਓ, ਸੱਚੇ ਪਾਤਸ਼ਾਹ ਮਹਾਰਾਜ ਦਾ ਬਚਨ ਹੈ, ਸਤਿਗੁਰੂ ਦੀ ਜਿਹੜੀ ਬਾਣੀ ਹੈ ਸੱਤ ਸਰੂਪ ਹੈ। ਸੱਤ ਕੀ ਹੁੰਦਾ? ਸੱਤ ਹੁੰਦਾ ਜਿਹੜਾ ਸਦਾ ਵਾਸਤੇ ਸੱਚ ਹੋਵੇ, ਕਦੇ ਵੀ ਖਤਮ ਨਾ ਹੋਵੇ। ਇੱਕ ਤਾਂ ਹੁੰਦਾ ਨਾ ਸੱਤ, ਜਾਣੀ ਜਿਵੇਂ ਆਪਾਂ ਕਹਿੰਦੇ ਵੀ ਸੂਰਜ ਚੜ੍ਹਿਆ, ਇਹ ਸੱਚ ਹੈ ਵੀ ਹਾਂ ਸੂਰਜ ਚੜ੍ਹਿਆ, ਸਾਹਮਣੇ ਦਿਖਦਾ ਹੈ, ਪਰ ਸ਼ਾਮ ਨੂੰ ਉਹਨੇ ਛਿਪ ਜਾਣਾ, ਅਗਲੇ ਦਿਨ ਫਿਰ ਨਵਾਂ ਸਾਨੂੰ ਦੇਖਣ ਨੂੰ ਮਿਲੇਗਾ। ਇੱਕ ਦਿਨ ਤੋਂ ਅਗਲਾ ਦਿਨ, ਅਗਲਾ ਦਿਨ ਫਿਰ ਜਿਵੇਂ ਅੱਜ ਬੁੱਧਵਾਰ ਹੈ, ਵੀਰਵਾਰ ਹੈ, ਸ਼ੁੱਕਰਵਾਰ ਹੈ, ਸ਼ਨੀਵਾਰ ਹੈ, ਇਹ ਸੱਤ ਹੈ, ਪਰ ਇਹ ਬਦਲਦਾ ਰਹਿਣਾ ਹੈ। ਅਸਲੀ ਸੱਤ ਕੀ ਹੈ? ਜਿਹੜਾ ਕਦੇ ਵੀ ਬਦਲੇ ਨਾ, ਸਦਾ ਕਾਇਮ ਦਾਇਮ। ਇਸ ਤਰ੍ਹਾਂ ਗੁਰਬਾਣੀ ਹੈ ਜਿਹੜੀ, ਇਹ ਸਦਾ ਸੱਤ ਹੈ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਸੱਚ। ਇਸੇ ਸਾਡੇ ਅੰਦਰ ਸੱਤ ਦੀ ਦ੍ਰਿੜਤਾ ਆ ਜੇ, ਸੱਤ ਤੇ ਭਰੋਸਾ ਹੋ ਜੇ, ਇਹ ਕੁਛ ਲਿਆਉਣ ਦੇ ਵਾਸਤੇ ਸਾਨੂੰ ਕਿੰਨਾ ਹੀ ਗੁਰਬਾਣੀ ਨੇ ਵਾਰ-ਵਾਰ ਵਾਰ-ਵਾਰ ਬਾਣੀ ਵਿੱਚ, ਕਦੇ ਸੰਗਤ ਵਿੱਚ ਸਾਨੂੰ ਦ੍ਰਿੜ ਕਰਨਾ ਪੈਂਦਾ, ਕਿਉਂਕਿ ਸਾਡੇ ਉੱਤੇ ਮਾਇਆ ਦੀ ਜਿਹੜੀ ਹੈ ਨਾ, ਉਹ ਮਾਇਆ ਦੀ ਛਾਇਆ ਚੜ੍ਹਦੀ ਹੈ। ਜਿਵੇਂ ਮੈਲ ਲੱਗ ਜਾਂਦੀ ਕੱਪੜੇ ਨੂੰ, ਫਿਰ ਨਾਮ ਸ਼ਬਦ ਦੇ ਨਾਲ, ਸੰਗਤ ਦੇ ਨਾਲ, ਗੁਰਬਾਣੀ, ਕਥਾ, ਨਾਮ ਸਿਮਰਨ, ਅੰਮ੍ਰਿਤ ਵੇਲੇ ਇਹ ਮਾਇਆ ਦੀ ਮੈਲ ਫਿਰ ਉਤਰ ਜਾਂਦੀ ਹੈ। ਇਹਦਾ ਰੋਜ਼ ਦੀ ਰੋਜ਼ ਕਰਨਾ ਪਊਗਾ, ਕਿਉਂਕਿ ਸੰਸਾਰ ਕੂੜ ਹੈ, ਨਿਰੰਕਾਰ ਹੈ ਜਿਹੜਾ ਉਹ ਸੱਚ ਹੈ। ਕੂੜ ਦੇ ਵਿੱਚ ਰਹਿਣ ਵੇਲੇ ਸਾਨੂੰ ਕੂੜ ਲੱਗਿਆ, ਕੂੜ ਕੂੜੈ ਨੇਹੁ ਲੱਗਾ। ਸਾਨੂੰ ਪਰਮਾਤਮਾ ਕਿਉਂ ਭੁੱਲਿਆ ਹੋਇਆ ਹੈ? ਮਹਾਰਾਜ ਕਹਿੰਦੇ ਅਸੀਂ ਕੂੜ ਤੇ ਸੰਸਾਰ ਵੀ ਕੂੜ, ਵਿਸਰਿਆ ਕਰਤਾਰ। ਕੂੜ ਕੂੜੈ ਨੇਹੁ ਲੱਗਾ, ਵਿਸਰਿਆ ਕਰਤਾਰ। ਸਾਨੂੰ ਪਰਮਾਤਮਾ ਕਿਉਂ ਭੁੱਲਦਾ? ਕਿਉਂਕਿ ਅਸੀਂ ਨੇਹੂ, ਅਸੀਂ ਪ੍ਰੇਮ ਕੂੜ ਦੇ ਨਾਲ ਲਾ ਲੈਂਦੇ ਹਾਂ, ਝੂਠ ਦੇ ਨਾਲ। ਜਦੋਂ ਅਸੀਂ ਆਪਣੀ ਅੱਖਾਂ ਦਾ, ਦਿਮਾਗ ਦਾ, ਦਿਲ ਦਾ, ਮਨ ਦਾ ਕੈਮਰਾ ਗੁਰੂ ਵੱਲ ਕਰਦੇ ਹਾਂ, ਫਿਰ ਸਾਡੇ ਅੰਦਰ ਸੱਚ ਆਉਣ ਲੱਗ ਜਾਂਦਾ ਹੈ। ਉਹ ਧੋਪੈ ਨਾਵੈ ਕੈ ਰੰਗ, ਫਿਰ ਨਾਮ ਨਾਲ ਸਾਡਾ ਕੂੜ ਉਤਰ ਜਾਂਦਾ ਹੈ। ਇਹ ਕੋਸ਼ਿਸ਼ ਜਾਰੀ ਰਹਿਣੀ ਚਾਹੀਦੀ ਹੈ। ਉਹੀ ਗੁਰਬਾਣੀ ਜਿਹੜੀ ਹੈ, ਉਸੇ ਗੁਰਬਾਣੀ ਦੇ ਨਾਲ ਜਿਹੜੀ ਸਾਡੀ ਬਾਣੀ ਪੜ੍ਹਦੇ ਹਾਂ, ਇਸੇ ਬਾਣੀ ਦੇ ਨਾਲ ਮਹਾਂਪੁਰਸ਼ਾਂ ਨੇ ਕਿੱਡੇ ਕਿੱਡੀਆਂ ਕਲਾ ਵਰਤਾਤੀਆਂ, ਪਰ ਉਸ ਬਾਣੀ ਦੇ ਨਾਲ ਸਾਡੇ ਤੋਂ ਕੁਛ ਵੀ ਨਹੀਂ ਹੁੰਦਾ।
ਸੋ ਉਹ ਕਿਹੜਾ ਮੰਤਰ ਹੈ ਜਿਸ ਦੇ ਨਾਲ, ਜਿਸ ਨੂੰ ਅਜਮਾ ਕੇ, ਜਿਸ ਨੂੰ ਪੜ੍ਹ ਕੇ, ਜਿਹਨੂੰ ਕਮਾ ਕੇ ਭਾਈ ਮਤੀ ਦਾਸ ਵਰਗਿਆਂ ਨੇ ਆਰਿਆਂ ਨਾਲ ਸੀਸ ਚਿਰਾ ਲਏ। ਇੱਕ ਫਾੜ ਸਰੀਰ ਦੀ ਇੱਧਰ ਡਿੱਗ ਪਈ, ਇੱਕ ਇੱਧਰ ਡਿੱਗ ਪਈ, ਪਰ ਫਿਰ ਵੀ ਆਵਾਜ਼ ਕਿਹੜੇ ਮੰਤਰ ਦੀ ਆਉਂਦੀ ਰਹੀ? ਜਪਜੀ ਸਾਹਿਬ। ਦੇਖੋ, ਸਾਡੇ ਵਿੱਚ ਫਰਕ ਹੈ ਨਾ, ਉਹੀ ਗੁਰਬਾਣੀ ਹੈ, ਉਹੀ ਅੱਖਰ ਨੇ, ਉਸੇ ਗੁਰੂ ਦੀ ਬਾਣੀ ਹੈ। ਉਸੇ ਗੁਰੂ ਦੀ ਬਾਣੀ ਪੜ੍ਹ ਕੇ ਭਾਈ ਮਤੀ ਦਾਸ ਸ਼ਹੀਦੀ ਪ੍ਰਾਪਤ ਕੀਤੀ, ਅੱਜ ਵੀ ਕਾਇਮ ਦਾਇਮ ਨੇ। ਉਸੇ ਗੁਰਬਾਣੀ ਨਾਲ ਸਾਡੇ ਤੋਂ ਕੁਝ ਵੀ ਨਹੀਂ ਬਣਦਾ। ਫਿਰ ਸਾਡੇ 'ਚ ਫਰਕ ਹੈ ਨਾ, ਸਾਡੇ 'ਚ ਊਣਤਾਈ ਹੈ। ਬਾਣੀ ਉਹੀ ਕਲਾਮ ਹੈ, ਰੱਬੀ ਕਲਾਮ। ਇਸ ਕਰਕੇ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਹੈ। ਅਸੀਂ ਹੁਣ ਆਪਾਂ ਕਹਾਂਗੇ ਵੀ ਇਤਿਹਾਸ ਤਾਂ ਕੀ ਲੋੜ ਹੈ ਇਤਿਹਾਸ ਦੀ ਕਿੰਤੂ ਪਰੰਤੂ ਕਰਨ ਵਾਲੇ। ਗੁਰਬਾਣੀ ਆਪਾਂ ਵੀ ਪੜ੍ਹਦੇ ਹਾਂ, ਗੁਰਬਾਣੀ ਭਾਈ ਮਤੀ ਦਾਸ, ਸਤੀ ਦਾਸ ਇਹ ਵੀ ਪੜ੍ਹਦੇ ਸਨ, ਪਰ ਉਹ ਗੁਰਬਾਣੀ ਉਹ ਕਿਵੇਂ ਪੜ੍ਹਦੇ ਸਨ, ਉਹਨਾਂ ਦਾ ਜੀਵਨ ਕਿਹੋ ਜਿਹਾ ਸੀ, ਉਹ ਇਤਿਹਾਸ ਤੋਂ ਪਤਾ ਲੱਗੂਗਾ। ਇਤਿਹਾਸ ਵੀ ਜ਼ਰੂਰੀ ਹੈ। ਫਿਰ ਜਦੋਂ ਇਤਿਹਾਸ ਪੜ੍ਹਾਂਗੇ, ਸਾਡਾ ਉਹਨਾਂ ਦੀਆਂ ਪੈੜਾਂ ਤੇ ਚੱਲਣ ਨੂੰ ਜੀ ਕਰੇਗਾ, ਫਿਰ ਸਾਡਾ ਵੀ ਜੀਵਨ ਉਸ ਤਰ੍ਹਾਂ ਬਣੇਗਾ। ਜਪਜੀ ਸਾਹਿਬ ਦੇ ਵਿੱਚ ਬਹੁਤ ਹੀ ਜ਼ਿਆਦਾ ਸ਼ਕਤੀ ਹੈ। ਜਪਜੀ ਸਾਹਿਬ ਵਿੱਚ, ਇਸੇ ਜਪਜੀ ਸਾਹਿਬ ਦੇ ਨਾਲ ਸਤੀ ਦਾਸ ਜੀ, ਮਤੀ ਦਾਸ ਜੀ, ਭਾਈ ਦਿਆਲਾ ਜੀ, ਸਾਰੇ ਗੁਰੂਆਂ ਨੇ ਜਦੋਂ ਸਰੀਰ ਅਲੋਪ ਕੀਤਾ, ਜਪਜੀ ਸਾਹਿਬ ਅਖੀਰ ਵੇਲੇ ਉਹਨਾਂ ਦੇ ਅਖੀਰ ਵੇਲੇ ਜਪਜੀ ਸਾਹਿਬ ਦਾ ਮੰਤਰ ਉਹਨਾਂ ਦੇ ਮੂੰਹ ਵਿੱਚ ਸੀ, ਮੁਖ ਵਿੱਚ ਸੀ। ਜਪਜੀ ਸਾਹਿਬ ਦੇ ਤੁਸੀਂ ਕੋਈ ਵੀ ਕੰਮ ਕਰਨਾ ਹੈ ਨਾ, ਜਪਜੀ ਸਾਹਿਬ ਦੀ ਓਟ ਲਾ ਕੇ ਵੀ ਇੰਨੇ ਹਜ਼ਾਰ ਮੈਂ ਜਪਜੀ ਸਾਹਿਬ ਦੇ ਕਰਨੇ ਨੇ ਮਹਾਰਾਜ ਜੀ, ਮੇਰਾ ਜੇ ਕੋਈ ਮਾੜਾ ਕਰਮ ਹੈ, ਜਪਜੀ ਸਾਹਿਬ ਦੇ ਮੰਤਰ ਦੇ ਨਾਲ ਮੇਰਾ ਮਾੜਾ ਕਰਮ ਕੱਟ ਦੋ, ਮੈਂ ਇੰਨੇ ਪਾਠ ਕਰੂੰਗਾ। ਸੱਚੇ ਪਾਤਸ਼ਾਹ ਮਹਾਰਾਜ, ਇਹ ਤੇਰੀ ਬਾਣੀ ਹੈ ਜਿਹੜੀ ਇਹ ਮਾੜੇ ਕਰਮਾਂ ਨੂੰ ਕੱਟਦੀ ਹੈ। ਸੋ ਸੱਚੇ ਪਾਤਸ਼ਾਹ ਮਹਾਰਾਜ, ਇਹ ਕੱਟੀ ਜਾਵੇ ਮੇਰੀ ਮਾੜੀ ਕਿਸਮਤ, ਤੇਰਾ ਸ਼ਬਦ ਹੈ, ਤੇਰੀ ਬਾਣੀ ਹੈ, ਸਦਾ ਨਿਰੰਕਾਰ ਰੂਪ ਹੈ, ਮੈਨੂੰ ਜਪਜੀ ਸਾਹਿਬ ਮੇਰੀ ਝੋਲੀ ਵਿੱਚ ਪਾ ਦਿਓ ਮਹਾਰਾਜ। ਇਹੀ ਜਪਜੀ ਸਾਹਿਬ ਮਤੀ ਦਾਸ ਨੇ, ਸਤੀ ਦਾਸ ਨੇ, ਸਿੰਘਾਂ ਨੇ ਪੜ੍ਹੀ, ਪਰ ਸਾਡੇ ਤੋਂ ਪੜ੍ਹ ਕੇ ਕਿਉਂ ਨਹੀਂ ਸਾਡੇ ਉੱਤੇ ਜਪਜੀ ਸਾਹਿਬ ਅਸਰ ਕਰ ਰਹੀ? ਇਹ ਸਾਨੂੰ ਆਪ ਦੇ ਅੰਦਰ ਝਾਤੀ ਮਾਰਨ ਦੀ ਲੋੜ ਹੈ। ਉਹੀ ਜਪਜੀ ਸਾਹਿਬ ਹੈ, ਉਹੀ ਗੁਰਬਾਣੀ ਹੈ, ਹੋਰ ਵੀ ਉਹੀ ਗੁਰੂ ਨਾਨਕ ਹੈ, ਉਹੀ ਗੁਰੂ ਤੇਗ ਬਹਾਦਰ ਨੇ, ਦਸੇ ਪਾਤਸ਼ਾਹੀਆਂ ਉਹੀ ਨੇ, ਬਾਣੀ ਉਹੀ ਹੈ, ਪਰ ਸਾਡੇ ਤੋਂ ਪੜ੍ਹ ਕੇ ਕੁਝ ਵੀ ਨਹੀਂ ਬਣ ਰਿਹਾ। ਉਹ ਕਿੱਡੀਆਂ ਕਿੱਡੀਆਂ ਬੁਲੰਦੀਆਂ ਛੂਹ ਗਏ। ਇਸ ਕਰਕੇ ਅੰਦਰ ਝਾਤੀ ਮਾਰਨ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।